ਜਦੋਂ ਕਿਸੇ ਮਨੁੱਖ ਦਾ ਆਪਣੇ ਹੀ ਘਰ ਜਾਣ ਨੂੰ ਜੀ ਨਾ ਕਰੇ ਤਾਂ ਸਮਝ ਲੈਣਾ ਚਾਹੀਦਾ ਕਿ ਉਸ ਮਨੁੱਖ ਦੇ ਅੰਦਰ ਕਿੰਨੀਆਂ ਲਹਿਰਾਂ ਉੱਠ ਰਹੀਆਂ ਨੇ, ਕਿੰਨੀ ਹਫੜਾ ਦਫੜੀ ਉੱਠੀ ਹੋਈ ਆ। ਤੁਸੀਂ ਸਭ ਇਹ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਰ ਇੱਕ ਮਨੁੱਖ ਦਾ ਜੀ ਕਰਦਾ ਕਿ ਉਹ ਆਪਣੇ ਘਰ ਵਿੱਚ ਜਾਵੇ, ਉੱਡ ਕੇ ਜਾਵੇ ਆਪਣੇ ਬੱਚਿਆਂ ਕੋਲ, ਪਰਿਵਾਰ ਕੋਲ, ਚਾਹੇ ਜੀਵਨ ਸਾਥਣ ਹੋਵੇ, ਚਾਹੇ ਸਾਥੀ ਹੋਵੇ, ਜਾਂ ਆਪਣਾ ਉਹ ਘਰ ਜਿਹੜਾ ਉਸਨੇ ਬੜੀਆਂ ਰੀਝਾਂ ਨਾਲ ਬਣਾਇਆ ਹੁੰਦਾ। ਕਿਉਂਕਿ ਮਨੁੱਖ ਦਾ ਇੱਕ ਸੁਭਾਅ ਆ ਕਿ ਉਹ ਸਭ ਤੋਂ ਵਧੀਆ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰਦਾ ਆ। ਤੇ ਜਦੋਂ ਆਪਾਂ ਕਿਸੇ ਚੀਜ਼ ਨੂੰ ਵਧੀਆ ਬਣਾਉਣਾ ਹੋਵੇ ਤਾਂ ਉਹਦੇ ਲਈ ਅਸੀਂ ਆਪਣਾ ਸਮਾਂ, ਧਨ, ਦੌਲਤ, ਆਪਣੇ ਸੁਪਨੇ, ਆਪਣੀਆਂ ਰੀਝਾਂ, ਸਭ ਕੁਝ ਉਹਦੇ ਉੱਤੇ ਕੁਰਬਾਨ ਕਰ ਦਿੰਦੇ ਆ ਕਿ ਸਾਡਾ ਘਰ ਜਿਹੜਾ ਆ ਉਹ ਸੋਹਣਾ ਬਣਨਾ ਚਾਹੀਦਾ। ਜਿਸ ਘਰ ਨੂੰ ਇੰਨਾ ਕੁਝ ਕੁਰਬਾਨ ਕਰਕੇ ਬਣਾਇਆ ਹੋਵੇ ਤੇ ਫਿਰ ਮਨੁੱਖ ਦੀ ਇੱਕ ਅਜਿਹੀ ਸਟੇਜ ਬਣ ਜਾਵੇ ਜਦੋਂ ਮਨੁੱਖ ਕਹੇ, ਮੈਂ ਘਰ ਨਹੀਂ ਜਾਣਾ, ਮੇਰਾ ਘਰ ਜੀ ਨਹੀਂ ਲੱਗਦਾ, ਮੇਰਾ ਘਰ ਵਿੱਚ ਕੌਣ ਆ, ਮੈਂ ਘਰ ਵਿੱਚ ਜਾਣਾ ਤਾਂ ਮੈਨੂੰ ਉੱਥੋਂ ਇੱਜ਼ਤ ਨਹੀਂ ਮਿਲਦੀ, ਮਾਣ ਨਹੀਂ ਮਿਲਦਾ, ਸਤਿਕਾਰ ਨਹੀਂ ਮਿਲਦਾ, ਅਦਬ ਨਹੀਂ ਮਿਲਦਾ। ਜਦੋਂ ਮਨੁੱਖ ਆਪਣੇ ਹੀ ਘਰ ਜਾਣ ਤੋਂ ਕਈ ਸਵਾਲ ਉਹਦੇ ਦਿਮਾਗ 'ਚ ਆਉਣ ਤੇ ਧੱਕੋ ਧੱਕੀ ਘਰ ਜਾਵੇ, ਤਾਂ ਉਦੋਂ ਸਮਝ ਲੈਣਾ ਚਾਹੀਦਾ ਕਿ ਉਹ ਮਨੁੱਖ ਅੰਦਰੋਂ ਕਿੰਨਾ ਟੁੱਟ ਚੁੱਕਾ ਆ ਜਾਂ ਉਹ ਮਨੁੱਖ ਨੂੰ ਕਿਵੇਂ ਅੰਦਰੋਂ ਤੋੜ ਦਿੱਤਾ ਗਿਆ ਆ। ਉਹਦੇ ਦੋਸ਼ੀ ਕੋਈ ਵੀ ਹੋ ਸਕਦਾ ਆ, ਪਰਿਵਾਰਕ ਮੈਂਬਰ ਵੀ ਹੋ ਸਕਦੇ ਨੇ, ਆਲੇ ਦੁਆਲੇ ਦਾ ਮਾਹੌਲ ਵੀ ਹੋ ਸਕਦਾ ਆ, ਮਨੁੱਖ ਦੀ ਕੋਈ ਵੀ ਗਲਤੀ ਹੋ ਸਕਦੀ ਆ। ਲੇਕਿਨ ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਕਿਸੇ ਮਨੁੱਖ ਦੇ ਅੰਦਰ, ਤੇ ਉਦੋਂ ਇਹ ਜਿਹੜੀ ਆ ਇੱਕ ਲਹਿਰ ਉੱਠਦੀ ਆ ਜੋ ਬਹੁਤ ਹੀ ਨੁਕਸਾਨ ਕਰ ਜਾਂਦੀ ਕਈ ਵਾਰਾਂ। ਕਈ ਵਾਰਾਂ ਕਈ ਮਨੁੱਖ ਜਦੋਂ ਇਹੋ ਜਿਹਾ ਮਾਹੌਲ ਸਿਰਜਿਆ ਜਾਂਦਾ, ਕਈ ਮਨੁੱਖ ਘਰ ਛੱਡ ਜਾਂਦੇ ਨੇ, ਕਈ ਮਨੁੱਖ ਆਪਣੇ ਆਪ ਨੂੰ ਗੋਲੀ ਮਾਰ ਲੈਂਦੇ ਨੇ, ਕਈ ਮਨੁੱਖ ਆਤਮ ਹੱਤਿਆ ਤੱਕ ਕਰ ਜਾਂਦੇ ਨੇ, ਜਾਣੀ ਕਿ ਉਹ ਹੱਸਦਾ ਵਸਦਾ ਘਰ ਬਰਬਾਦ ਹੋ ਜਾਂਦਾ। ਫਿਰ ਕਈ ਵਾਰਾਂ ਉਹ ਜਿਹੜੇ ਘਰ ਵਾਲਿਆਂ ਨੇ ਮਾਹੌਲ ਵੀ ਬਣਾਇਆ ਹੁੰਦਾ ਸੀ ਇਵੇਂ ਦਾ, ਫਿਰ ਉਹ ਵੀ ਰੋਂਦੇ ਨੇ ਲਾਗੇ ਲਾਸ਼ ਦੇ ਖਲੋ ਕੇ ਕਿ ਤੂੰ ਮੁੜ ਆ, ਸਾਡੇ ਕੋਲ ਗਲਤੀ ਹੋ ਗਈ, ਸਾਡੇ ਕੋਲ ਉਹ ਹੋ ਗਿਆ, ਜੇ ਹੋ ਗਿਆ। ਪਰ ਵਕਤ ਗੁਜ਼ਰ ਜਾਂਦਾ ਆ। ਜਿਵੇਂ ਤੁਹਾਡੇ ਵਰਗੇ ਸੂਝਵਾਨ ਕਹਿ ਦਿੰਦੇ ਨੇ, ਪੁਲਾਂ ਹੇਠੋਂ ਲੰਘਿਆ ਪਾਣੀ ਕਦੀ ਵਾਪਸ ਨਹੀਂ ਮੁੜਦਾ, ਉਸੇ ਤਰ੍ਹਾਂ ਫਿਰ ਸਮਾਂ ਕਦੀ ਵੀ ਵਾਪਸ ਨਹੀਂ ਆਉਂਦਾ। ਮਨੁੱਖ ਜਿਹੜਾ ਬਹੁਤ ਦੂਰ ਚਲ ਜਾਂਦਾ ਆ। ਮੈਂ ਸਮਝਦਾ ਕਿ ਕਿਸੇ ਵੀ ਮਨੁੱਖ ਨੂੰ ਇੰਨਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਕਿ ਉਹਦੇ ਅੰਦਰ ਇਦਾਂ ਦੀ ਭਾਵਨਾ ਆ ਜੇ ਕਿ ਮੈਂ ਘਰ ਨਹੀਂ ਜਾਣਾ, ਮੇਰਾ ਜੀ ਨਹੀਂ ਲੱਗਦਾ, ਉੱਥੇ ਮੇਰੀ ਇੱਜ਼ਤ ਨਹੀਂ ਆ, ਉੱਥੇ ਮੇਰਾ ਸਤਿਕਾਰ ਨਹੀਂ ਕੀਤਾ ਜਾਂਦਾ। ਜੇ ਅੱਜ ਅਸੀਂ ਆਪਣੇ ਹੀ ਪਰਿਵਾਰਕ ਮੈਂਬਰ ਨੂੰ, ਜਿਹਨੇ ਸਾਡੇ ਲਈ ਇੰਨਾ ਕੁਝ ਕੀਤਾ ਹੋਵੇ, ਉਹਨੂੰ ਅਸੀਂ ਤੋੜਾਂਗੇ, ਪਰੇਸ਼ਾਨ ਕਰਾਂਗੇ, ਤਾਂ ਸਮਝ ਲੈਣਾ ਚਾਹੀਦਾ ਕਿ ਇਹਦੀ ਦੁਖਾਂਤ ਸਾਨੂੰ ਹੀ ਭੁਗਤਣਾ ਪਵੇਗਾ, ਇਹ ਦੁੱਖ ਸਾਨੂੰ ਹੀ ਭੁਗਤਣੇ ਪੈਣਗੇ। ਚਾਹੇ ਅਸੀਂ ਅੱਜ ਮੰਨ ਲਈਏ, ਚਾਹੇ ਅਸੀਂ 2 ਸਾਲਾਂ ਬਾਅਦ ਮੰਨ ਲਈਏ, ਚਾਹੇ ਅਸੀਂ 10 ਸਾਲਾਂ ਬਾਅਦ ਮੰਨ ਲਈਏ, ਇਸ ਅੱਗ ਦੇ ਵਿੱਚ ਸਾਨੂੰ ਵੀ ਸੜਨਾ ਪਵੇਗਾ। ਕਿਉਂਕਿ ਘਰ ਜਿਹੜਾ ਨਾ ਮਨੁੱਖ ਨੂੰ ਇੱਕ ਮਾਲਾ ਵਿੱਚ ਪਰੋਈ ਰੱਖਦਾ। ਕਈ ਵਾਰਾਂ ਮੈਂ ਇੱਥੋਂ ਤੱਕ ਵੀ ਤੁਸੀਂ ਨੋਟ ਕੀਤਾ ਹੋਵੇਗਾ ਕਿ ਜਦੋਂ ਕੋਈ ਇਨਸਾਨ ਦੁਖੀ ਹੋਵੇ ਨਾ, ਉਹ ਕਈ ਵਾਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਹਿ ਵੀ ਦੇਵੇਗਾ ਕਿ ਮੇਰਾ ਜੀ ਨਹੀਂ ਜੇ ਕਰਦਾ ਘਰ ਆਉਣ ਨੂੰ, ਤੁਸੀਂ ਮੈਨੂੰ ਤੰਗ ਨਾ ਕਰਿਆ ਕਰੋ, ਮੇਰਾ ਇੱਥੇ ਮਨ ਨਹੀਂ ਜੇ ਲੱਗਦਾ, ਤੁਸੀਂ ਮੈਨੂੰ ਇੰਜ ਨਾ ਕਰਿਆ ਕਰੋ। ਫਿਰ ਉਹ ਮਨੁੱਖ ਦੀ ਭਾਵਨਾ ਨੂੰ ਸਮਝ ਲੈਣਾ ਚਾਹੀਦਾ ਕਿ ਉਹ ਇਨਸਾਨ ਸਾਡੇ ਲਈ ਕਿੰਨਾ ਪਿਆਰ ਕਰਦਾ, ਉਹ ਇਨਸਾਨ ਸਾਡੇ ਲਈ ਕਿੰਨਾ ਸਤਿਕਾਰ ਕਰਦਾ। ਉਹ ਇੰਨਾ ਟੁੱਟਣ ਤੋਂ ਬਾਅਦ ਵੀ ਸਾਨੂੰ ਵਾਰਨਿੰਗ ਦੇ ਰਿਹਾ ਕਿ ਤੁਸੀਂ ਮੈਨੂੰ ਪਰੇਸ਼ਾਨ ਨਾ ਕਰੋ, ਮੇਰਾ ਇੱਜ਼ਤ ਮਾਣ ਮੇਰਾ ਬਣਦਾ, ਉਹ ਮੈਨੂੰ ਦੇਵੋ। ਕਿਉਂਕਿ ਜਿਹੜਾ ਇਨਸਾਨ ਘਰ ਬਣਾਉਂਦਾ ਨਾ, ਉਹਨੂੰ ਕੋਈ ਲਾਲਚ ਨਹੀਂ ਹੁੰਦਾ। ਉਹਨੂੰ ਸਿਰਫ ਤਾਂ ਇੱਕ ਹੀ ਇੱਛਾ ਹੁੰਦੀ ਆ ਕਿ ਮੈਨੂੰ ਉੱਥੋਂ ਇੱਜ਼ਤ ਮਿਲੇ, ਉੱਥੋਂ ਮਾਣ ਮਿਲੇ, ਉੱਥੋਂ ਵਡਿਆਈ ਮਿਲੇ, ਜਿਸ ਘਰ ਨੂੰ ਮੈਂ ਬੜੀਆਂ ਰੀਝਾਂ ਨਾਲ ਬਣਾਇਆ ਆ। ਤੇ ਇਹ ਚੀਜ਼ ਤਾਂ ਹਰ ਇੱਕ ਨੂੰ ਦੇਣੀ ਹੀ ਚਾਹੀਦੀ ਆ ਨਾ। ਜਿਸ ਇਨਸਾਨ ਨੇ ਸਾਨੂੰ ਤੁਰਨਾ ਸਿਖਾਇਆ, ਖਾਣਾ ਸਿਖਾਇਆ, ਪਹਿਨਣਾ ਸਿਖਾਇਆ, ਮੰਨ ਲਓ ਕੋਈ ਚਾਹੇ ਉਹ ਔਰਤ ਹੋਵੇ, ਚਾਹੇ ਮਰਦ ਹੋਵੇ ਜਾਂ ਕੋਈ ਵੀ ਹੋਵੇ, ਸਾਨੂੰ ਉਹਦਾ ਸਤਿਕਾਰ ਤਾਂ ਕਰਨਾ ਹੀ ਚਾਹੀਦਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਸੋਚਣ ਕਿ ਜਿਹੜੇ ਵੀ ਭੈਣ ਭਰਾ ਦੇ ਦਿਮਾਗ 'ਚ ਕੋਈ ਇਦਾਂ ਦੀ ਵਿਚਾਰ ਚੱਲ ਰਹੀ ਆ, ਉਹ ਜ਼ਰੂਰ ਸੋਚੇ।